ਜੇ ਦਲਜੀਤ ਨਾਲ ਇੰਨੀ ਨਫ਼ਰਤ ਹੋਵੇ ਤਾਂ ਦਲਜੀਤ ਦੇ ਇੰਨੇ ਕਨਸਰਟ ਇੰਨੇ ਸੁਪਰ ਡੁਪਰ ਹਿੱਟ ਕਿਵੇਂ ਜਾ ਰਹੇ ਆ?
ਕਿ ਗਾਣਿਆਂ ਨਾਲ ਜਾਂ ਫਿਲਮਾਂ ਦੇ ਨਾਲ ਲੋਕ ਅਟਰੈਕਟ ਹੁੰਦੇ ਨੇ, ਲੋਕ ਇਨਫਲੂਐਂਸ ਹੁੰਦੇ ਨੇ।
ਫਿਰ ਜੇ ਹੁੰਦੇ ਆ ਜੀ, ਫਿਰ ਰਮਾਇਣ ਦੇਖ ਕੇ ਅੱਜ ਤੱਕ ਕਿੰਨੇ ਕੁ ਰਾਮ ਬਣ ਗਏ? ਵੀ ਇਹਨੇ ਗੀਤ ਗਾਇਆ ਜੀ, ਇਹਦੇ ਗੀਤ ਕਰਕੇ ਇਨਫਲੂਐਂਸ ਹੋ ਗਿਆ। ਫਿਰ ਮੈਂ ਉਹੀ ਕਹਿ ਰਿਹਾ, ਫਿਰ ਕਿਸੇ ਭਾਈ ਜੀ ਦਾ ਕੀਰਤਨ ਸੁਣ ਕੇ ਕਿਉਂ ਨਹੀਂ ਇਨਫਲੂਐਂਸ ਹੋ ਰਹੇ?
ਬਿਲਕੁਲ।
ਉਹ ਵੀ ਤਾਂ ਗਾ ਹੀ ਰਹੇ ਨੇ।
ਹੂੰ
ਜਿਹੜੇ 2000 ਤੋਂ ਬਾਅਦ ਵਾਲੇ ਤਾਂ ਕੁੱਤੇ ਦੇ ਡੰਡਾ ਨਹੀਂ ਮਾਰ ਸਕਦੇ। ਅਸੀਂ ਧਰਨਾ ਪ੍ਰਦਰਸ਼ਨ ਕੀਤਾ ਇੱਥੇ ਸੋਹਾਣੇ ਲਾਈਟਾਂ ਤੇ, 1,46,000 ਫੋਲੋਅਰ ਸੀ ਉਹਦਾ ਉਸ ਟਾਈਮ ਇੰਸਟਾਗ੍ਰਾਮ ਤੇ, ਬੰਦੇ ਸੀ ਉੱਥੇ 4600 ਨਹੀਂ ਇਕੱਠੇ ਹੋਏ।
ਹੂੰ
ਹੁਣ ਪ੍ਰੋਬਲਮ ਕੀ ਹੈ ਕਿ ਅੱਜ ਦੇ ਸਿੰਗਰ ਨੂੰ ਕਲਾਕਾਰੀ ਨਾਲੋਂ ਜ਼ਿਆਦਾ, ਰਾਗਾਂ ਦੀ ਨੌਲੇਜ ਨਾਲੋਂ ਜ਼ਿਆਦਾ ਰੀਲਾਂ ਬਣਾਉਣ ਦਾ ਜ਼ਿਆਦਾ ਪਤਾ ਹੋਣਾ ਚਾਹੀਦਾ।
ਹੂੰ
ਜਿਹੜੀ ਸਰਕਾਰੀ ਭਾਸ਼ਾ ਲਿਖਦੀ ਹੈ PU ਨਾਲ, ਚਲੋ ਆਪਾਂ ਪੰਜਾਬੀ 'ਚ ਪੰਜਾਬ ਲਿਖਣਾ, ਉਹ ਭਾਵੇਂ ਇੱਧਰ ਲਿਖ ਲਓ ਭਾਵੇਂ ਉੱਧਰ ਲਿਖ ਲਓ, ਤਾਂ ਸੇਮ ਹੀ ਰਹੂਗਾ। ਬਲੈਕ ਕਰਨ ਵਾਲਾ ਵੀ ਜਾਣਦਾ, ਜਿਹੜਾ ਲੈ ਰਿਹਾ ਉਹਨੂੰ ਵੀ ਤਾਂ ਪਤਾ ਵੀ ਮੈਂ ਬਲੈਕ 'ਚ ਲੈ ਰਿਹਾ, ਤੇ ਉਹਨੂੰ ਵੀ ਪਤਾ ਕਿ ਇਹ ਟਿਕਟ ਤੇ ਪ੍ਰਾਈਸ 2500 ਲਿਖਿਆ ਤੇ ਮੈਂ ਇਹਦਾ 25,000 ਦੇ ਰਿਹਾ।
ਹੂੰ, ਬਿਲਕੁਲ।
ਲਾਇਸੈਂਸ ਤਾਂ ਸਿੰਗਰ ਨਹੀਂ ਬਣਾ ਕੇ ਦੇ ਰਿਹਾ, ਲਾਇਸੈਂਸ ਤਾਂ ਤੁਹਾਨੂੰ ਗੌਰਮੈਂਟ ਬਣਾ ਕੇ ਦੇ ਰਹੀ ਹੈ।
ਹੂੰ।